Akhan rondian ਤੇ ਛੱਤਾਂ ਚੋਂਦੀਆਂ ਦਾ ਦਰਦ ਬਹੁਤ ਘੱਟ ਲੋਕ ਜਾਣਦੇ ਨੇ, ਜਾਂ ਉਹ ਲੋਕ ਜਾਣਦੇ ਨੇ ਜਿਨ੍ਹਾਂ ਨੇ ਇਹ ਸੰਤਾਪ ਹੰਢਾਇਆ ਹੁੰਦਾ। ਅਸੀਂ ਕਈ ਵਾਰ ਆਪਣੀ ਜ਼ਿੰਦਗੀ 'ਚ ਵੇਖਿਆ ਕਿ ਬਹੁਤ ਸਾਰੇ ਲੋਕ ਦੂਜਿਆਂ ਦਾ ਦੁੱਖ ਵੇਖ ਕੇ ਜਿਹੜਾ ਸੀ ਉਹ ਆਪ ਵੀ ਰੋਣ ਲੱਗ ਪੈਣਗੇ, ਦੂਜਿਆਂ ਦਾ ਦੁੱਖ ਸੁਣ ਕੇ ਆਪ ਵੀ ਦੁਖੀ ਹੋ ਜਾਣਗੇ, ਕਿਉਂਕਿ ਉਹਨਾਂ ਨੇ ਜ਼ਿੰਦਗੀ ਦਾ ਬਹੁਤ ਵੱਡਾ ਦੁੱਖ ਹੰਢਾਇਆ ਹੁੰਦਾ। ਮਨੁੱਖੀ ਰਿਸ਼ਤਿਆਂ ਦੇ ਵਿੱਚ ਜਦੋਂ ਕਿਸੇ ਮਨੁੱਖ ਨੇ ਜ਼ਿੰਦਗੀ 'ਚ ਬਹੁਤ ਭਾਰੀਆਂ ਸੱਟਾਂ ਖਾਧੀਆਂ ਹੁੰਦੀਆਂ ਨੇ, ਚਾਹੇ ਕਿਸੇ ਦਾ ਸਿਰ ਦਾ ਸਾਈਂ ਚੱਲ ਗਿਆ ਹੋਵੇ, ਜਾਂ ਉਹਦਾ ਜੀਵਨ ਸਾਥਣ ਚੱਲ ਗਈ ਹੋਵੇ, ਜਾਂ ਧੀ ਪੁੱਤਰ ਦੀ ਡੈਥ ਹੋ ਗਈ ਹੋਵੇ, ਜਾਂ ਕੋਈ ਭੈਣ ਭਰਾ ਦੀ, ਜਾਂ ਕਿਸੇ ਦੇ ਮਾਪਿਆਂ ਦੀ, ਤਾਂ ਉਹ ਲੋਕ ਜਾਣਦੇ ਨੇ ਕਿ ਦੁੱਖ ਕੀ ਹੁੰਦੇ ਨੇ। ਉਹ ਆਪਣੇ ਆਪ ਹੀ ਮੋਹ ਦੀਆਂ ਤੰਦਾਂ ਦੇ ਵਿੱਚ ਵਹਿ ਤੁਰਦੇ ਨੇ, ਰੋਣ ਲੱਗ ਪੈਂਦੇ ਨੇ ਜਦੋਂ ਕਿਸੇ ਦਾ ਦੁੱਖ ਸੁਣਦੇ ਨੇ, ਕਿਸੇ ਦੇ ਪੁੱਤ ਦੀ, ਕਿਸੇ ਦੀ ਧੀ ਦੀ, ਜਾਂ ਜ਼ਿੰਦਗੀ ਦੇ ਵਿੱਚ ਉਹ ਦੁੱਖ ਜਿਹੜੇ ਬਹੁਤ ਉਹਨਾਂ ਨੇ ਹੰਢਾਏ ਹੁੰਦੇ ਨੇ, ਉਹ ਜਾਣਦੇ ਨੇ ਕਿ ਅੱਖਾਂ ਜਦੋਂ ਰੋਂਦੀਆਂ ਨੇ ਤੇ ਉਦੋਂ ਦਾ ਦਰਦ ਕੀ ਹੁੰਦਾ ਆ। ਕਿਉਂਕਿ ਚੰਗੇ ਲੋਕਾਂ ਦੀ ਇਹ ਨਿਸ਼ਾਨੀ ਹੁੰਦੀ ਹੈ ਕਿ ਉਹ ਬਹੁਤ ਸਾਰਾ ਦਰਦ ਬਰਦਾਸ਼ਤ ਕਰ ਚੁੱਕੇ ਹੁੰਦੇ ਨੇ, ਫਿਰ ਇੱਕ ਉਹਨਾਂ ਦੀ ਸਟੇਜ ਬਣ ਜਾਂਦੀ ਆ। ਉਹ ਜਦੋਂ ਥੋੜ੍ਹਾ ਜਿਹਾ ਵੀ ਕਿਸੇ ਦਾ ਦਰਦ ਵੇਖਦੇ ਤੇ ਰੋ ਪੈਂਦੇ ਨੇ, ਉਹਨਾਂ ਦੀਆਂ ਆਪਣੀਆਂ ਅੱਖਾਂ 'ਚੋਂ ਅੱਥਰੂ ਹੀ ਵਗਣੇ ਸ਼ੁਰੂ ਹੋ ਜਾਂਦੇ ਨੇ। ਫਿਰ ਤੁਹਾਡੇ ਵਰਗੇ ਚੰਗੇ ਸੱਜਣ ਕਹਿੰਦੇ ਕਿ ਇਹ ਲੋਕ ਆਮ ਨਹੀਂ ਹੁੰਦੇ, ਇਹ ਲੋਕ ਇੱਕਾ ਦੁੱਕਾ ਨਹੀਂ ਹੁੰਦੇ, ਇਹ ਲੋਕ ਬੜੇ ਖਾਸ ਹੁੰਦੇ ਨੇ, ਰੱਬ ਵਰਗੇ ਲੋਕ ਹੁੰਦੇ ਨੇ। ਜਾਂ ਕਹਿ ਲਈਏ ਕਿ ਰੱਬ ਇਹਨਾਂ ਵਰਗਾ ਹੁੰਦਾ, ਜਾਂ ਆਪਾਂ ਕਹਿ ਲਈਏ ਕਿ ਇਹ ਰੱਬ ਵਰਗੇ ਹੁੰਦੇ, ਕੋਈ ਫਰਕ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਜਦੋਂ ਕਿਸੇ ਦੀਆਂ ਛੱਤਾਂ ਚੋਂਦੀਆਂ ਨੇ, ਮੀਂਹ ਪੈਂਦਾ ਹੋਵੇ ਨਾ, ਤੇ ਕਈ ਲੋਕ ਕਹਿਣਗੇ ਪਕੌੜੇ ਕੱਢ ਲਓ, ਅੱਜ ਬੜਾ ਹੀ ਵਧੀਆ ਮੌਸਮ ਆ ਜਾਂ ਬੜਾ ਹੀ ਵਧੀਆ ਆਨੰਦ ਵਾਲਾ। ਲੇਕਿਨ ਜਿਸ ਇਨਸਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਉਹਦੇ ਪਰਿਵਾਰਕ ਮੈਂਬਰ ਹੋਣ, ਚਾਹੇ ਧੀਆਂ ਪੁੱਤਰ ਹੋਣ, ਚਾਹੇ ਉਹ ਆਪ ਧੀਆਂ ਪੁੱਤ ਰਿਹਾ ਹੋਵੇ, ਜਿਹਨੇ ਇਹ ਵੇਖਿਆ ਜਦੋਂ ਮੀਂਹ ਪੈਂਦਾ, ਛੱਤਾਂ ਚੋਂਦੀਆਂ ਨੇ, ਉਹਦਾ ਦਰਦ ਕੀ ਹੁੰਦਾ, ਉਹਨੂੰ ਪਤਾ ਹੁੰਦਾ ਕਿ ਰੋਟੀ ਵੀ ਨਹੀਂ ਪੱਕਣੀ ਘਰ ਵਿੱਚ, ਬਿਸਤਰਾ ਵੀ ਕੋਈ ਸੁੱਕਾ ਨਹੀਂ ਰਹਿਣਾ, ਸਰਦੀ ਦਾ ਮੌਸਮ ਹੋਵੇ ਚਾਹੇ ਕੋਈ ਹੋਰ ਮੌਸਮ ਹੋਵੇ, ਇਹ ਕਿਤੇ ਛੱਤ ਨਾ ਡਿੱਗ ਪਵੇ। ਉਹ ਲੋਕ ਜਾਣਦੇ ਨੇ ਕਿ ਜਦੋਂ ਮੀਂਹ ਪੈਂਦਾ, ਜਦੋਂ ਛੱਤਾਂ ਚੋਂਦੀਆਂ ਨੇ, ਇਹਦਾ ਦਰਦ ਕੀ ਹੁੰਦਾ ਨੇ। ਬਹੁਤ ਸਾਰੇ ਲੋਕਾਂ ਨੇ ਦਰਦ ਵੇਖਿਆ। ਇਸ ਕਰਕੇ ਚੰਗੇ ਲੋਕ ਜਦੋਂ ਮੀਂਹ ਪੈਂਦਾ ਹੋਵੇ ਨਾ, ਉਹ ਕਦੀ ਖੁਸ਼ੀਆਂ ਨਹੀਂ ਮਨਾਉਂਦੇ। ਉਹ ਸੋਚਦੇ ਆ ਕਿ ਸਾਡੇ ਘਰ ਵੀ ਕਦੀ ਕੱਚੇ ਹੋਇਆ ਕਰਦੇ ਸੀ, ਪਤਾ ਨਹੀਂ ਸੀ ਕਦੋਂ ਹੁੰਦਾ, ਕੋਈ ਉੱਤੋਂ ਬਾਲਾ ਡਿੱਗ ਪੈਣਾ, ਇੱਟ ਡਿੱਗ ਪੈਣੀ, ਛੱਤ ਡਿੱਗ ਪੈਣੀ, ਤੇ ਉਹਦਾ ਦਰਦ ਜਿਹੜਾ ਹੁੰਦਾ ਸੀ ਉਹ ਬੜਾ ਔਖਾ ਹੁੰਦਾ। ਇਸੇ ਕਰਕੇ ਤੁਹਾਡੇ ਵਰਗੇ ਸੱਜਣ ਇਹ ਕਹਿ ਦਿੰਦੇ ਨੇ, ਅੱਖਾਂ ਰੋਂਦੀਆਂ ਤੇ ਛੱਤਾਂ ਚੋਂਦੀਆਂ ਦਾ ਦਰਦ ਸਿਰਫ ਉਹ ਲੋਕ ਹੀ ਜਾਣਦੇ ਜਿਨ੍ਹਾਂ ਨੇ ਦੁੱਖ ਹੰਢਾਏ ਹੁੰਦੇ ਨੇ। ਮੈਂ ਆਸ ਕਰਦਾ ਕਿ ਸਾਡੇ ਸਮਾਜ ਦੇ ਵਿੱਚ ਕਿਸੇ ਵੀ ਭੈਣ ਭਰਾ ਨੂੰ ਇਹੋ ਜਿਹੇ ਦੁੱਖ ਨਾ ਹੰਢਾਉਣੇ ਪੈਣ, ਇਹੋ ਜਿਹੇ ਦਰਦ ਨਾ ਹੰਢਾਉਣੇ ਪੈਣ, ਅਸੀਂ ਅਰਦਾਸ ਕਰਦੇ ਹਾਂ। ਪਰ ਜਿਨ੍ਹਾਂ ਨੇ ਹੰਢਾਏ ਨੇ, ਮੈਂ ਉਹਨਾਂ ਲੋਕਾਂ ਨੂੰ ਰੱਬ ਵਰਗਾ ਮੰਨਦਾ ਹਾਂ। ਤੇ ਰੱਬ ਵਰਗੇ ਲੋਕ ਜਿਹੜੇ ਨੇ, ਉਹਨਾਂ ਦਾ ਇਮਤਿਹਾਨ ਵੀ ਬੜਾ ਹੁੰਦਾ ਹੈ, ਗੱਲ ਗੱਲ ਤੇ ਹੁੰਦਾ ਆ, ਥਾਂ ਥਾਂ ਤੇ ਇਮਤਿਹਾਨ ਹੁੰਦਾ। ਉਹ ਸਾਰੀ ਉਮਰ ਇਮਤਿਹਾਨ ਦਿੰਦੇ ਹੀ ਲੰਘਾ ਜਾਂਦੇ ਨੇ ਤੇ ਸ਼ਿਕਵਾ ਵੀ ਨਹੀਂ ਕਰਦੇ ਕਦੀ ਕਿਸੇ ਨਾਲ ਕਿ ਇੰਨੇ ਦੁੱਖ ਆਏ ਨੇ। ਉਹ ਦੁੱਖਾਂ ਦੀਆਂ ਪੰਡਾਂ ਨੂੰ ਆਪਣੀਆਂ ਜੇਬਾਂ 'ਚ ਆਪਣੇ ਹੱਥਾਂ 'ਚ ਪਾਈ ਫਿਰਦੇ ਨੇ। ਪਰ ਇਹ ਜ਼ਰੂਰ ਹੈ ਕਿ ਉਹਨਾਂ ਦਾ ਦੁੱਖ ਉਦੋਂ ਮਹਿਸੂਸ ਹੁੰਦਾ ਜਦੋਂ ਕਿਸੇ ਲਾਗੇ ਬਹਿੰਦੇ ਨੇ, ਕੋਈ ਗੱਲਾਂ ਕਰ ਰਿਹਾ ਹੁੰਦਾ ਆ, ਉਹ ਆਪਣਾ ਦੁੱਖ ਦੱਸ ਰਿਹਾ ਹੁੰਦਾ ਤੇ ਸੁਣਨ ਵਾਲੀ ਉਹ ਚੰਗੀ ਰੂਹ, ਉਹ ਚੰਗੀ ਸ਼ਖਸੀਅਤ ਆਪ ਹੀ ਰੋਣ ਡਈ ਹੁੰਦੀ, ਉਹਦੀਆਂ ਅੱਖਾਂ ਪਾਣੀ ਨਾਲ ਭਰੀਆਂ ਹੁੰਦੀਆਂ ਨੇ। ਜਦੋਂ ਅਸੀਂ ਇਹੋ ਜਿਹੇ ਲੋਕਾਂ ਨੂੰ ਵੇਖਦੇ ਹਾਂ ਨਾ, ਤੇ ਸਾਨੂੰ ਇੰਜ ਲੱਗਦਾ ਕਿ ਅਸੀਂ ਕਿਸੇ ਰੱਬ ਦੇ ਦਰਸ਼ਨ ਕਰ ਲਏ, ਅਸੀਂ ਕਿਸੇ ਮਹਾਨ ਸ਼ਖਸੀਅਤ ਦੇ ਦਰਸ਼ਨ ਕਰ ਲਏ। ਸਾਨੂੰ ਇਹੋ ਜਿਹਿਆਂ ਲੋਕਾਂ ਨਾਲ ਸਦਾ ਪਿਆਰ ਨਾਲ ਆਉਣਾ, ਪੇਸ਼ ਆਉਣਾ ਚਾਹੀਦਾ, ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਕਿਸੇ ਦੇ ਦੁੱਖ ਤੇ ਹੱਸਣਾ ਨਹੀਂ ਚਾਹੀਦਾ। ਜਦੋਂ ਦੁੱਖ ਮਿਲਦੇ ਨੇ ਤੇ ਫਿਰ ਦਰਦਾਂ ਬਹੁਤ ਹੁੰਦੀਆਂ ਨੇ, ਤੇ ਦਰਦਾਂ ਬਹੁਤ ਥੋੜ੍ਹੇ ਲੋਕ ਹੀ ਬਰਦਾਸ਼ਤ ਕਰ ਸਕਦੇ ਨੇ। ਜਿਹੜੇ ਕਰ ਜਾਂਦੇ ਨੇ ਤੇ ਉਹ ਰੱਬ ਵਰਗੇ ਹੋ ਜਾਂਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਰਹੋਗੇ। ਰੱਬ ਸੋਹਣਾ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ, ਤੁਹਾਡੇ ਘਰ ਖੁਸ਼ੀਆਂ ਖੇੜੇ ਬਣਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।